ਲਓ ਜੀ, ਲਾਸਟਿਕ ਹੈ ਜਿਹੜੀ ਤੁਸੀਂ ਆਪਣੀ ਹਿੱਪ ਦੇ ਹਿਸਾਬ ਨਾਲ ਲੈਣੀ ਹੈ। ਜਿੰਨੀ ਵੀ ਤੁਹਾਡੀ ਹਿੱਪ ਹੈ, ਉਹਦੇ ਤੋਂ ਤੁਸੀਂ 4 ਜਾਂ 4.5 ਇੰਚ, 5 ਇੰਚ ਤੱਕ ਘਟਾ ਕੇ ਲੈਣੀ ਹੈ। ਜਿੰਨੀ ਵੀ ਤੁਸੀਂ ਪਾਉਣੀ ਹੈਗੀ ਵੀ ਮਤਲਬ ਖੁੱਲੀ ਟਾਈਟ, ਉਹ ਤੋਂ ਤੁਸੀਂ ਘਟਾ ਲੈਣਾ। 4, 4.5 ਇੰਚ ਜਾਂ 5 ਤੱਕ ਵੀ ਤੁਸੀਂ ਜਾ ਸਕਦੇ ਹੋ। ਇਹ ਘਟਾ ਕੇ ਲੈਣੀ ਹੈ ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਜੋੜ ਲਾਉਣਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਜੋੜ ਲਾ ਲੈਣਾ ਹੈਗਾ ਸਿੱਧਾ ਸਿੱਧਾ। ਜਿਹੜਾ ਪੈਂਟ ਪਲਾਜ਼ੋ ਹੈ ਹਨਾ, ਉਹਦੇ 'ਚ ਤੁਸੀਂ ਅੱਗੇ ਪੱਟੀ ਲਾਉਣੀ ਹੈ, ਬੈਕ ਸਾਈਡ ਤੇ ਇਕੱਲੇ ਲਾਸਟਿਕ ਲਾਉਣੀ ਹੈ, ਤਾਂ ਉਹਦਾ ਥੋੜਾ ਜਿਹਾ ਹਿਸਾਬ ਕਿਤਾਬ ਹੋਰ ਹੁੰਦਾ ਹੈਗਾ। ਆਪਾਂ ਉਹ ਵੀ ਤੁਹਾਨੂੰ ਕਿਸੇ ਦਿਨ ਦੱਸਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਈ ਬਖੇ ਮਾਰ ਕੇ ਪੱਕਾ ਕਰ ਲੈਣਾ ਹੈ ਤਾਂ ਕਿ ਇਹ ਖੁੱਲੇ ਨਾ ਕਿਸੇ ਵੀ ਤਰੀਕੇ ਦੇ ਨਾਲ। ਹੁਣ ਆਪਾਂ ਇਸ ਤਰ੍ਹਾਂ ਇਹਦੇ ਤੇ ਬਖੇ ਲਾ ਕੇ ਇਹਨੂੰ ਪੱਕਾ ਕਰ ਲਈਏ। ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਤੇ ਜਿਹੜਾ ਨੀਫਾ ਇਹਦੇ ਉੱਪਰ ਭੰਨ ਕੇ ਨਾਲ ਨਾਲ ਸਿਲਾਈ ਚਲਾਉਣੀ ਹੈ। ਤੇ ਜੇ ਇਹ ਸਿਲਾਈ ਦੀ ਵੀਡੀਓ ਜਿਹੜੀ ਹੈ ਲੰਬੀ ਹੋਗੀ ਤਾਂ ਆਪਾਂ ਲਾਸਟਿਕ ਵਾਲੀ ਵੀਡੀਓ ਜਿਹੜੀ ਅਲੱਗ ਪਾ ਦਾਂਗੇ। ਇਹ ਆਪਾਂ ਨਾਲ ਨਾਲ ਸਿਲਾਈ ਚਲਾਉਣੀ ਹੈ ਬਿਲਕੁਲ। ਇਸ ਤਰ੍ਹਾਂ ਕਰ ਲੈਣਾ। ਇਸ ਤਰ੍ਹਾਂ ਵਿੱਚ ਵਿੱਚ ਲਾਸਟਿਕ ਆਪਾਂ ਖਿੱਚ ਲੈਣੀ ਹੈ ਤੇ ਆਪਣਾ ਕੱਪੜਾ ਜਿਹੜਾ ਅੱਗੇ ਆਈ ਜਾਊਗਾ। ਇਹਦੇ ਵੀ ਆਪਾਂ ਪੌਂਚੇ ਦੇ ਦੇਖ ਲੈਣਾਗਾ ਵੀ ਜਿੱਧਰ ਨੂੰ ਆਪਣੀ ਸਿਲਾਈ ਮੁੜੀ ਆ, ਆਪਾਂ ਉੱਧਰ ਨੂੰ ਹੀ ਇਹਨੂੰ ਵੀ ਮੋੜ ਦਾਂਗੇ, ਫਿਰ ਵਿੱਚ ਵਲ ਜਿਹਾ ਨਹੀਂ ਪੈਂਦਾ। ਬੈਕ ਸਾਈਡ ਨੂੰ ਹੀ। ਇਹ ਆਪਾਂ ਇਸ ਤਰ੍ਹਾਂ ਮੋੜ ਕੇ ਸਿਲਾਈ ਤੇ ਸਿਲਾਈ ਬਿਲਕੁਲ ਲਿਆ ਕੇ ਇਹ ਜਿਹੜੀਆਂ ਸਾਰੀਆਂ ਸਿਲਾਈਆਂ ਜਿਹੜੀਆਂ ਨੇ ਗੋਲ ਤੱਕ ਮੋੜ ਲੈਣਾ। ਨਾਲ ਨਾਲ ਚਲਾਣੀ ਆਪਾਂ, ਬਿਲਕੁਲ ਵੀ ਲਾਸਟਿਕ ਦੇ ਉੱਪਰ ਨਹੀਂ ਚਲਾਉਣੀ। ਫਿਰ ਜੇ ਉੱਪਰ ਚਲਾਵਾਂਗੇ ਲਾਸਟਿਕ ਉੱਥੇ ਹੀ ਜਾਮ ਜੀ ਹੋ ਜੂਗੀ, ਖਿੱਚੀ ਨਹੀਂ ਜਾਣੀ ਆਪਣੇ ਤੋਂ। ਲਾਸਟਿਕ ਪਾਉਣ ਦਾ ਇਹ ਬਹੁਤ ਸੌਖਾ ਤਰੀਕਾ ਹੈ, ਕਈ ਤਰੀਕੇ ਨਾਲ ਪੈ ਜਾਂਦੀ ਹੈ। ਇਸ ਤਰ੍ਹਾਂ ਸਿਲਾਈ ਜਿਹੜੀ ਆਪਾਂ ਅਗਲੇ ਪਾਸੇ ਲਾ ਲੈਣੀ ਹੈ। ਇਸ ਤਰ੍ਹਾਂ ਆਪਾਂ ਵਲ ਪਾ ਕੇ ਨਾ ਖਿੱਚ ਕੇ ਵਿੱਚੋਂ ਕੱਪੜਾ ਆਪਾਂ ਇਸ ਤਰ੍ਹਾਂ ਆਪਾਂ ਲਾਸਟਿਕ ਕੱਢ ਕੇ ਉੱਪਰ ਦੀ ਕੱਪੜਾ ਲਾਈ ਜਾਣਾ ਗਾ। ਇਸ ਤਰ੍ਹਾਂ ਆਪਣੇ ਵਲ ਪਈ ਜਾਣਗੇ। ਇਹ ਹਿੱਪ ਦੇ ਹਿਸਾਬ ਦੇ ਨਾਲ ਲੱਗਦੀ ਹੈਗੀ ਲਾਸਟਿਕ, ਕੱਪੜਾ ਥੋੜਾ ਬਹੁਤਾ ਖੁੱਲਾ ਭੀੜਾ ਹੋ ਸਕਦਾ। ਇਹਨੂੰ ਆਪਾਂ ਵਿੱਚੋਂ ਖਿੱਚ ਲੈਣਾ ਗਾ।
ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ ਹੈ ਜੀ। ਬਿਲਕੁਲ ਆਪਣੀ ਨਾਲ ਨਾਲ ਸਿਲਾਈ ਹੈ। ਦੇਖੋ ਕਿੰਨੀ ਸੋਹਣੀ ਆਪਣੀ ਜਿਹੜੀ ਲਾਸਟਿਕ ਪੈਂਦੀ ਪਈ ਹੈ। ਇਹ ਵਲਾਂ ਨੂੰ ਆਪਾਂ ਅੱਗੇ ਨੂੰ ਕੱਢੀ ਜਾਣਾ ਤੇ ਆਪਣਾ ਕੱਪੜਾ ਆਪਾਂ ਨੂੰ ਬਿਲਕੁਲ ਐਂ ਪਲੇਨ ਕਰਕੇ ਫਿਰ ਆਪਾਂ ਸਿਲਾਈ ਲਾਉਣੀ ਹੈ। ਇੱਥੇ ਆਪਾਂ ਸਿਲਾਈ ਪੱਕੀ ਕਰਕੇ ਥੱਲੇ ਲਾ ਲੈਣੀ ਹੈਗੀ। ਥੋੜਾ ਬਹੁਤਾ ਕੱਪੜਾ ਵੱਧ ਘੱਟ ਜਾਵੇ, ਤੁਸੀਂ ਅੰਦਰਲੇ ਪਾਸੇ ਇਹਦੀ ਜਿਹੜੀ ਇੱਕ ਚੋਣ ਪਾ ਲੈਣੀ ਹੈ। ਤੇ ਹੁਣ ਇਹਨੂੰ ਆਪਾਂ ਇੱਧਰਲੇ ਆਸਣ ਤੋਂ ਫੜ ਕੇ ਤੇ ਇਸ ਆਸਣ ਤੋਂ ਫੜ ਲਓ, ਚਾਹੇ ਇਹਦੀ ਸਾਈਡਾਂ ਵਾਲੀ ਸਿਲਾਈ ਤੋਂ ਫੜ ਲਓ। ਇਹਨੂੰ ਆਪਾਂ ਇਸ ਤਰ੍ਹਾਂ ਕਰਨਾ ਹੈਗਾ। ਸਾਰੀਆਂ ਆਪਣੀਆਂ ਜਿਹੜੀਆਂ ਚੋਣਾਂ ਨੇ ਇਹ ਬਰਾਬਰ ਤੇ ਕਰਨੀਆਂ ਨੇ ਆਸਣਾਂ ਤੋਂ ਫੜ ਕੇ। ਇਸ ਤਰ੍ਹਾਂ ਕਰਾਂਗੇ ਨਾ ਜਦੋਂ ਆਪਾਂ, ਦੇਖੋ ਸਾਰੀ ਸਿਲਾਈ ਹੈ ਜਿਹੜੀ ਆਪਣੀ, ਸਾਰੀਆਂ ਆਪਣੀਆਂ ਚੋਣਾਂ ਜਿਹੜੀਆਂ ਨੇ ਬਿਲਕੁਲ ਦੇਖੋ ਇੱਕ ਵੱਲ ਹੋ ਗਈਆਂ। ਇਹ ਨਹੀਂ ਹੋਣਾ ਚਾਹੀਦਾ ਵੀ ਕੁਝ ਸਿਲਾਈਆਂ ਇੱਥੇ ਚੋਣਾਂ ਜਿਹੜੀਆਂ ਨੇ ਇਹਦੀਆਂ ਇੱਧਰ ਵੱਧ ਹੋ ਜਾਣ ਜਾਂ ਇੱਥੇ ਘੱਟ ਹੋ ਜਾਣ। ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਘੁਮਾ ਲੈਣਾ ਹੈਗਾ। ਤੁਸੀਂ ਆਹ ਸਾਈਡਾਂ ਵਾਲੀਆਂ ਸਿਲਾਈਆਂ ਫੜ ਕੇ ਵੀ ਐਂ ਕਰ ਸਕਦੇ ਹੋ। ਦੇਖੋ ਬਿਲਕੁਲ ਇਸ ਤਰ੍ਹਾਂ ਸਾਫ਼ ਸੁਥਰੇ ਢੰਗ ਦੇ ਨਾਲ ਆਪਾਂ ਲਾਸਟਿਕ ਪਾ ਕੇ ਹੁਣ ਇਹਦੇ ਇੱਕ ਉੱਪਰ ਸਿਲਾਈ ਆਪਾਂ ਲਾਉਣੀ ਹੈਗੀ। ਇਹ ਜਿਹੜਾ ਪਾਸਾ ਤੁਸੀਂ ਮਰਜ਼ੀ ਰੱਖ ਲਓ, ਆਸਣ ਵਾਲਾ ਪਾਸਾ ਰੱਖ ਲਓ ਚਾਹੇ ਦੂਜਾ ਰੱਖ ਲਓ। ਇਹਦੇ ਵਿਚਾਲੇ ਆਪਾਂ ਰੱਖ ਲੈਣੀ ਹੈ ਕਿ ਚੱਲ ਆਪਾਂ ਸਿੰਗਲ ਹੀ ਜਿਹੜੀ ਹੈ ਉਹ ਲਾਉਣੀ ਹੈਗੀ। ਇਹ ਕਿਵੇਂ ਪਾਉਣੀ ਹੈ, ਇਹ ਸਿਲਾਈ ਕਿਵੇਂ ਲਾਉਣੀ ਹੈ, ਆਪਾਂ ਇੱਥੋਂ ਫੜ ਲੈਣਾ ਤੇ ਚੋਣਾਂ ਇੱਥੇ ਬਰਾਬਰ ਹੀ ਰਹਿਣੀਆਂ ਚਾਹੀਦੀਆਂ ਨੇ, ਚੋਣਾਂ ਨੂੰ ਨਹੀਂ ਅੱਗੇ ਪਿੱਛੇ ਖਿੱਚਣਾ, ਬਖਾ ਵੀ ਨਹੀਂ ਵੱਡਾ ਕਰਨਾ। ਹੁਣ ਆਪਾਂ ਇੱਥੋਂ ਫੜਨਾ, ਫਿਰ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਆਪਾਂ ਉੱਤੇ ਉੱਤੇ ਸਿਲਾਈ ਲਾਉਣੀ ਹੈਗੀ। ਇਸ ਤਰ੍ਹਾਂ ਆਪਾਂ ਉੱਪਰ ਉੱਪਰ ਸਿਲਾਈ ਲਾਉਣੀ ਹੈਗੀ।
ਜਿੰਨੇ ਜਗ੍ਹਾ 'ਚ ਆਪਾਂ ਸਿਲਾਈ ਲਾਉਣੀ ਹੈ, ਜਿੰਨੀ ਆਪਣੇ ਕੱਪੜੇ ਤੇ ਜਿੱਥੋਂ ਆਪਾਂ ਛੱਡਣਾ, ਉੱਥੋਂ ਹੀ ਆਪਾਂ ਇਸ ਤਰ੍ਹਾਂ ਫੜਨਾ ਤੇ ਜਿਹੜੀ ਇਹ ਸਿਲਾਈ ਹੈ ਜਿਹੜੀ ਲਾਉਣੀ ਸਟਾਰਟ ਕਰ ਦੇਣੀ ਹੈ। ਉਨਾ ਹੀ ਆਪਾਂ ਕੱਪੜਾ ਖਿੱਚਣਾ ਜਿੰਨਾ ਆਪਣੇ ਹੱਥ ਦੇ ਵਿੱਚ ਹੈ। ਇਸ ਤਰ੍ਹਾਂ ਇੰਨੇ ਕੱਪੜੇ ਨੂੰ ਆਪਾਂ ਖਿੱਚ ਲੈਣਾ। ਪੋਲੇ ਜਿਹੇ ਹੱਥਾਂ ਦੇ ਨਾਲ ਆਪਾਂ ਸਾਰੀਆਂ ਸਿਲਾਈ ਜਿਹੜੀ ਹੈ ਕੰਪਲੀਟ ਕਰ ਲੈਣੀ ਹੈ। ਚੋਣਾਂ ਨਹੀਂ ਆਪਾਂ ਇੱਧਰ ਉੱਧਰ ਹੋਣ ਦੇਣੀਆਂ। ਦੇਖੋ, ਹੁਣ ਆਪਣੀ ਇੱਥੇ ਸਿਲਾਈ ਆਪਾਂ ਸਟਾਰਟ ਕਰੀ ਸੀ, ਇੱਥੇ ਹੀ ਆਪਾਂ ਖਤਮ ਕਰਨੀ ਹੈਗੀ ਪੂਰੀ। ਇਸ ਤਰ੍ਹਾਂ ਆਪਾਂ ਇੱਕ ਸਾਈਡ ਨੂੰ ਲਾ ਦੇਣੀ ਹੈਗੀ ਸਿਲਾਈ ਤੇ ਜਿਹੜੇ ਧਾਗੇ ਨੇ ਉਹ ਬਿਲਕੁਲ ਕੱਟ ਲੈਣੇ ਨੇ। 5 ਮਿੰਟ ਦਾ ਕੰਮ ਹੁੰਦਾ ਜੇ ਆਪਾਂ ਵੀਡੀਓ ਨਾ ਬਣਾਈਏ ਪਲਾਜ਼ੋ ਸਿਉਣ ਦਾ। ਪਲਾਜ਼ੋ ਸਿਉਣ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਮਿਹਨਤ ਤਾਂ ਹੁੰਦੀ ਹੋਈ ਹੈ। ਦੇਖੋ, ਹੁਣ ਆਪਣੀ ਕਿੰਨੀ ਸੋਹਣੀ ਜਿਹੜੀ ਇਲਾਸਟਿਕ ਦੇਖੋ ਪਈ ਹੈਗੀ। ਇਹ ਤੁਸੀਂ ਆਪਣੀ ਕਮਰ ਦੇ ਹਿਸਾਬ ਨਾਲ ਪਾ ਲੈਣੀ ਹੈ। ਕਮਰ ਤੋਂ ਆਪਾਂ ਮੇਚ ਕੇ, ਆਪਦੀ ਹਿੱਪ ਮੇਚ ਕੇ, ਕਮੀਜ਼ ਦੀ ਹਿੱਪ ਮੇਚ ਕੇ ਉਸ ਤੋਂ ਘੱਟ ਰੱਖਣੀ ਹੈ ਆਪਾਂ। ਤੁਸੀਂ ਪਲਾਜ਼ੋ ਦੇ ਨਾਲ, ਪੁਰਾਣੇ ਪਲਾਜ਼ੋ ਦੇ ਨਾਲ ਵੀ ਇਸ ਤਰ੍ਹਾਂ ਮੇਚ ਕੇ ਲਾ ਸਕਦੇ ਹੋ ਵੀ ਇਹਦੀ ਕਿੰਨੀ ਲਾਸਟਿਕ ਪਈ ਹੋਈ ਹੈ ਤੇ ਕਿੰਨੀ ਆਪਾਂ ਪਾਉਣੀ ਹੈਗੀ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਧੰਨਵਾਦ ਜੀ।